ਮੇਰੀ ਗੱਲ ਸੁਣੋ ਜੀ, ਜਿਵੇਂ ਮੈਂ ਤੁਹਾਨੂੰ ਦੇਖੋ ਜੀ, ਲਾਅ ਐਂਡ ਆਰਡਰ ਹੁੰਦਾ ਸਾਡੇ ਕੋਲ।
ਐਸਡੀਐਮ ਸਾਹਿਬ ਆ ਕੇ ਗੱਲ ਦੱਸਣ ਦੇ।
ਕੁਦਰਤੀ ਅੱਜ ਮੈਡਮ ਪਹਿਲਾਂ ਸਵੇਰੇ ਉਹਨਾਂ ਦੀ ਡਿਊਟੀ ਲੱਗੀ ਸੀ, ਉਹ ਉੱਥੇ ਮਸ਼ਰੂਫ ਹਨ। ਜੇ ਉਹਨਾਂ ਦਾ ਨੁਮਾਇੰਦਾ ਆਇਆ, ਉਹ ਵੀ ਇਕੁਅਲੀ ਮੈਜਿਸਟ੍ਰੇਟ ਹੀ ਹੁੰਦਾ, ਠੀਕ ਹੈ ਜੀ। ਦੂਜੀ ਗੱਲ ਜਿਹੜੀ ਤੁਸੀਂ ਕਹੀ ਹੈ, ਜੋ ਪਹਿਲਾਂ ਹੋਇਆ ਨਹੀਂ ਹੋਇਆ, ਉਸ ਬਾਰੇ ਮੈਂ ਕੋਈ ਕਮੈਂਟ ਨਹੀਂ ਕਰ ਸਕਦਾ, ਇਹ ਮੇਰੇ ਦਾਇਰੇ ਵਿੱਚ ਨਹੀਂ ਹੈ। ਮੈਂ ਇੱਕ ਮਿੰਟ, ਮੈਨੂੰ ਮੇਰੀ ਕੰਪਲੀਟ ਤਾਂ ਕਰ ਲੈਣ ਦਿਓ ਬਾਈ ਜੀ।
ਬੇਨਤੀ, ਇੱਕ ਮਿੰਟ, ਮੇਰੀ ਬੇਨਤੀ ਹੈ, ਦੇਖੋ ਇਹ ਗੱਲਾਂ ਸੁਣਦਿਆਂ ਨੂੰ ਸਾਨੂੰ 8 ਮਹੀਨੇ ਹੋ ਗਏ।
ਜੇ ਤਾਂ ਮੇਰੇ ਵੱਲੋਂ ਕੋਈ ਐਫਰਟ ਘੱਟ ਹੋਏ ਹੋਣ, ਮੈਂ ਤਾਂ ਉਸ ਬਾਰੇ ਤੁਹਾਨੂੰ ਦੱਸ ਸਕਦਾ ਤੇ ਅੱਗੇ ਤੁਹਾਨੂੰ ਜੇ ਮੈਂ ਨਾ ਕਰਾਂ ਤਾਂ ਤੁਸੀਂ ਮੈਨੂੰ
ਬਰਾੜ ਸਾਹਿਬ, ਉਹਦੀ ਇੱਕ ਵਜ੍ਹਾ ਹੈ। ਉਹਦੀ ਵਜ੍ਹਾ ਪਤਾ ਕੀ ਹੈ? ਆ ਬੈਠੇ ਇਹਨਾਂ ਦੇ ਬੱਚੇ ਗੁਜ਼ਰੇ ਸੀ।
ਇਹਨਾਂ ਨੂੰ ਪੁੱਛੋ ਮੇਰਾ ਐਫਰਟ ਕੀ ਰਿਹਾ ਇਹਨਾਂ ਦੇ ਕੇਸ।
ਮੈਂ ਦੱਸਦਾ ਤੁਹਾਨੂੰ, ਤੁਹਾਨੂੰ ਲਿਆਉਣ ਵਾਲੇ ਵੀ ਅਸੀਂ ਆ ਸਾਰੇ, ਤੁਹਾਨੂੰ ਲਿਆਉਣ ਵਾਲੇ ਵੀ ਅਸੀਂ ਆ।
ਇੱਕ ਮਿੰਟ ਪੁੱਛੋ ਜੀ, ਇੱਕ ਮਿੰਟ। ਬਿਲਕੁਲ ਜੀ, ਤੇ ਪੁੱਛੋ ਜੀ ਇਹਨਾਂ ਦਾ।
ਬਰਾੜ ਸਾਹਿਬ, ਇੱਕ ਬੇਨਤੀ ਸੁਣੋ। ਤੁਸੀਂ ਕਿਹਾ ਕਿ ਤੁਸੀਂ ਸੜਕਾਂ ਤੇ ਬੈਠੇ ਹੋ, ਲੋਕ ਖਰਾਬ ਹੋ ਰਹੇ ਨੇ, ਤਾਂ ਇੱਕ ਸਾਡੇ ਵੀ ਬੇਨਤੀ ਇਹ ਹੈ ਵੀ ਜਦੋਂ ਅਸੀਂ ਸ਼ਾਂਤਮਈ ਢੰਗ ਨਾਲ ਅਲੱਗ ਬੈਠੇ ਹੁੰਨੇ ਆ, ਉਦੋਂ ਕਿਉਂ ਨਹੀਂ ਆਵਾਜ਼ ਸੁਣੀ ਜਾਂਦੀ? ਉਦੋਂ ਕਿਉਂ ਨਹੀਂ ਪ੍ਰਸ਼ਾਸਨ ਆਉਂਦਾ? ਜਦੋਂ ਸੜਕਾਂ ਤੇ ਆ ਜਾਂਦੇ ਫਿਰ ਕਿਉਂ ਆ ਜਾਂਦਾ?
ਮੈਨੂੰ ਦੱਸੋ, ਕੱਲ ਤੁਸੀਂ ਕੱਲ ਪੀਸਫੁਲੀ ਬੈਠੇ ਸੀ ਉੱਥੇ ਇਹਨਾਂ ਤੇ ਅਸੀਂ ਗਏ ਆ।
ਕਿੱਥੇ?
ਕੱਲ ਵੀ ਗਿਆ ਮੈਂ ਇਹਨਾਂ ਕੋਲ, ਪੁੱਛੋ ਸਰਦਾਰ ਸਾਹਿਬ ਨੂੰ।
ਬਰਾੜ ਸਾਹਿਬ, ਤੁਸੀਂ ਆਪਦੀ ਜ਼ਾਤ ਤੇ ਨਾ ਲਓ। ਤੁਸੀਂ ਐ ਸਮਝ ਰਹੇ ਹੋ ਅਸੀਂ ਤੁਹਾਡੇ ਨਾਲ ਨਹੀਂ ਗੱਲ ਕਰ ਰਹੇ।
ਨਹੀਂ ਨਹੀਂ ਨਹੀਂ,
ਬਰਾੜ ਸਾਹਿਬ, ਤੁਸੀਂ ਸਾਡੇ ਨਾਲ ਹੋ।
ਮੈਂ ਕਹਿ ਰਿਹਾ ਬਤੌਰ ਨੁਮਾਇੰਦੇ, ਬਤੌਰ
ਅਸੀਂ ਕਹਿ ਰਹੇ ਹਾਂ ਆਪਦੇ ਉਤਲੇ ਅਧਿਕਾਰੀਆਂ ਨੂੰ ਕਹੋ। ਇੱਕ ਮਿੰਟ ਯਾਰ, ਇੱਕ ਮਿੰਟ, ਆਰਾਮ ਨਾਲ ਗੱਲ, ਇੱਧਰ ਨੂੰ ਹੋ ਜਾਓ ਮਾੜਾ ਜਿਹਾ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ ਮਾੜਾ ਜਿਹਾ।
ਖੜੇ ਰਹੋ, ਕੋਈ ਨਾ, ਇੱਥੇ ਹੀ ਖੜੋ।
ਆਰਾਮ ਨਾਲ ਬਰਾੜ ਸਾਹਿਬ, ਆਰਾਮ ਨਾਲ ਗੱਲ, ਆਰਾਮ ਨਾਲ ਸੁਣ, ਆਰਾਮ ਨਾਲ ਗੱਲ ਕਰ,
ਪਹਿਲਾਂ ਸਾਰੀ ਸੰਗਤ ਨੂੰ ਬੇਨਤੀ ਹੈ ਜੀ, ਵਧੀਆ ਮਾਹੌਲ 'ਚ ਗੱਲਬਾਤ ਤਾਂ ਹੋਊਗੀ ਜੇ ਸਾਰੇ ਬਹਿ ਕੇ ਸੁਣੋਗੇ। ਬਹਿ ਕੇ ਸੁਣੋ, ਜੋ ਗੱਲ ਆ ਦੇਖੋ ਤੁਹਾਡੇ ਸਾਹਮਣੇ ਹੋ ਰਹੀ ਹੈ, ਅਸੀਂ ਕੋਈ ਪਰਦੇ ਨਾਲ ਨਹੀਂ ਗੱਲ ਕਰ ਰਹੇ।
ਆਰਾਮ ਨਾਲ ਗੱਲ ਕਰ, ਆਰਾਮ ਨਾਲ।
ਬੈਠੋ। ਜੇ ਤੁਸੀਂ ਦੇਖੋ ਸਾਡੇ ਨਾਲ ਸਪੋਰਟ ਕਰਨ ਆਏ ਹੋ ਸੰਘਰਸ਼ ਦੀ, ਤਾਂ ਬਹਿ ਕੇ ਪਿਆਰ ਸਤਿਕਾਰ ਨਾਲ ਗੱਲ ਸੁਣੋ, ਠੀਕ ਹੈ? ਜੋ ਤਹਿਸੀਲਦਾਰ ਸਾਹਿਬ, ਡੀਐਸਪੀ ਸਾਹਿਬ ਕਹਿ ਰਹੇ ਨੇ ਕਿ ਅੱਜ ਛੁੱਟੀ ਹੈ, ਅੱਜ ਛੁੱਟੀ ਵਾਲੀ ਗੱਲ ਨਹੀਂ ਦੇਖੋ ਹੈਗੀ। ਹੋਮ ਮਿਨਿਸਟਰੀ ਡਿਪਾਰਟਮੈਂਟ ਸੁੱਤਾ ਨਹੀਂ ਪਿਆ ਕਿ ਅੱਜ ਛੁੱਟੀ ਹੈ। ਹੋਮ ਮਿਨਿਸਟਰੀ ਭਗਵੰਤ ਮਾਨ ਜੀ ਦੇ ਅੰਡਰ ਹੈ। ਹੋਮ ਮਿਨਿਸਟਰੀ 24 ਘੰਟੇ ਜਾਗਦੀ ਹੈ। ਸਾਡੇ ਇੱਕ ਇੱਕ ਹਰਕਤ ਦੀਆਂ ਇੰਟੈਲੀਜੈਂਸ ਰਿਪੋਰਟਾਂ ਜਾਂਦੀਆਂ ਨੇ ਉੱਪਰ। ਤੇ ਬੇਨਤੀ ਹੈ, ਜਿਹੜੀ ਵੀ ਗੱਲ ਤੁਸੀਂ ਕਰਨੀ ਹੈ, ਜੋ ਵਿਸ਼ਵਾਸ ਦੇਣਾ ਹੈ ਪ੍ਰਸ਼ਾਸਨ ਨੂੰ, ਆਪਣੇ ਉੱਪਰਲੇ ਅਧਿਕਾਰੀਆਂ ਨੂੰ ਲੈ ਕੇ ਦਿਓ।
ਇੱਕ ਮਿੰਟ, ਇੱਕ ਮਿੰਟ, ਆਪਾਂ ਦੱਸ ਦੇ। ਬਜ਼ੁਰਗ ਬਹਿ ਜਾਓ ਮਾੜਾ ਜਿਹਾ, ਬਹਿ ਜਾਓ, ਗੱਲ ਕਰ ਲੈਣ।
ਕੋਈ ਨਾ ਬਾਬਾ ਜੀ,
ਬਰਾੜ ਸਾਹਿਬ, ਇੱਕ ਸਾਰੀ ਸੰਗਤ ਵੱਲੋਂ ਅਸੀਂ ਤੁਹਾਨੂੰ ਇੱਕ ਬੇਨਤੀ ਕਰ ਦਿੰਦੇ ਆ। ਇਹ ਸਾਰੀ ਸੰਗਤ ਦੀ ਇੱਕ ਸੋਚੀ ਸਮਝੀ ਬੇਨਤੀ ਹੈ ਕਿ ਸਾਨੂੰ, ਕਿਉਂਕਿ ਸਾਡਾ ਤੁਸੀਂ ਸਾਡੇ ਚੋਂ, ਪਹਿਲੀ ਗੱਲ ਤੁਹਾਡੀ ਲਈ ਇੱਜ਼ਤ ਹੈ, ਪਿਆਰ ਹੈ, ਇਹ ਗੱਲ ਕਲੀਅਰ।
ਬਿਲਕੁਲ ਜੀ, ਬਿਲਕੁਲ।
ਦੂਜੀ ਗੱਲ, ਜਿੰਨਾ ਚਿਰ ਸਾਨੂੰ ਮਿਨਿਸਟਰੀ ਲੈਵਲ ਤੇ ਜਾਂ ਚੀਫ ਸੈਕਟਰੀ ਜਾਂ ਡੀਜੀਪੀ ਲੈਵਲ ਤੇ ਇਹ ਆਸ਼ਵਾਸਨ ਨਹੀਂ ਮਿਲਦਾ ਕਿ ਇਸ ਦਿਨ ਇੱਥੇ ਇਸ ਬਿੱਲ ਬਾਰੇ ਇੱਕ ਪੱਕੀ ਗੱਲ ਹੋ ਜੂਗੀ, ਇਹਦਾ ਕੋਈ ਨੋਟੀਫਿਕੇਸ਼ਨ ਜਾਰੀ ਹੋਊ, ਇਹਦਾ ਕੋਈ ਸਪੈਸ਼ਲ ਸੈਸ਼ਨ ਬੁਲਾਇਆ ਜਾਊ, ਕੁਝ ਵੀ ਕਾਨੂੰਨ ਵਾਲੇ ਪਾਸੇ ਤੁਰਨ ਦਾ ਅਸੀਂ ਅੱਜ ਆਬਜੈਕਸ਼ਨ ਉਹ ਮੀਟਿੰਗ 10 ਦਿਨ ਕਦੋਂ ਹੋ ਰਹੀ ਹੈ?
ਜੇ ਕੋਈ ਆਬਜੈਕਸ਼ਨ ਹੈ ਤਾਂ ਦੱਸਣ, ਜੇ ਆਬਜੈਕਸ਼ਨ ਹੈ ਤਾਂ ਦੱਸੋ ਨਾ,
ਬਟ ਜਿਹੜੀ ਚੀਜ਼ ਤੁਹਾਡੇ ਹੱਥ 'ਚ ਨਹੀਂ ਬਰਾੜ ਸਾਹਿਬ, ਤੁਸੀਂ ਉਹ ਵਾਅਦਾ ਕਰ ਜੂਗੇ, ਆਪਾਂ ਕੀ ਕਰਾਂਗੇ ਇੱਕ ਦੂਜੇ ਦਾ?
ਦੱਸ ਦਿਓ ਤੁਹਾਨੂੰ।
ਮੈਂ ਤਾਂ ਹੀ ਤਾਂ ਨਹੀਂ ਕਰ ਰਿਹਾ।
ਤੇ ਮੈਂ ਤਾਂ ਹੀ ਤੁਹਾਨੂੰ ਕਹਿ ਰਿਹਾ, ਤੁਸੀਂ ਕਰੋ ਨਾ, ਸਿਰਫ ਉੱਤੇ ਫੋਨ ਕਰਕੇ ਦੱਸ ਦਿਓ ਕਿ ਅਸੀਂ ਆ ਆਸ਼ਵਾਸਨ ਮੰਗ ਰਹੇ ਹਾਂ, ਉਹ ਦੇ ਦੇਣ। ਇਹਨਾਂ ਦੀ ਗੱਲ ਕਰਾ ਲੈਣ, ਅਮਨ ਅਰੋੜਾ ਜੀ ਇਹਨਾਂ ਨੂੰ ਫੋਨ ਕਰ ਲੈਂਦੇ, ਕੱਲ ਨੂੰ ਇਲੈਕਸ਼ਨ ਹੋਣਗੇ, ਸਾਰਿਆਂ ਨੂੰ ਫੋਨ ਕਰਨਗੇ, ਉਹਨਾਂ ਨੂੰ ਕੋਈ ਗੱਲ ਕਰ ਲੈਣ, ਇਹਨਾਂ ਨਾਲ ਦੇ ਦੇਣ ਫੋਨ ਤੇ ਆਸ਼ਵਾਸਨ, ਅਸੀਂ ਉੱਠ ਜਾਂਗੇ, ਵਰਨਾ ਇਹ ਵਾਧਾ ਜਾਊਗਾ, ਲੰਗਰ ਵੀ ਆ ਜਾਊਗਾ, ਅਸੀਂ ਇੱਥੇ ਤੰਬੂ ਵੀ ਲਾ ਲਾਂਗੇ।
ਦੇਖੋ ਜੀ, ਕੱਲ ਵੀ ਸਾਡੀ ਗੱਲ ਆਹੀ ਹੋਈ ਸੀ ਕਿ ਅਸੀਂ ਇਸ ਚੀਜ਼ ਨੂੰ ਚੰਗੀ ਤਰ੍ਹਾਂ ਫੋਲੋ ਅਪ ਕਰਕੇ ਕੁਛ ਨਾ ਕੁਛ ਇਹਦਾ ਹੱਲ ਕੱਢਾਂਗੇ positively. It was a commitment made in broad daylight and in front of everyone.
ਤੁਸੀਂ ਸੁਣਿਆ ਇਹਨਾਂ ਨੇ ਕੀ ਕਿਹਾ?
ਚਲੋ ਆਪਾਂ ਇੱਕ ਮਿੰਟ ਮਾਨ ਸਾਹਿਬ,
ਕੱਲ ਸਾਡਾ ਮਤਲਬ ਹੋਰ ਸੀ, ਅੱਜ ਕੀ ਹੋਇਆ?
ਮੈਂ ਸਮਝ ਗਿਆ,
ਮਾਨ ਸਾਹਿਬ ਇੱਕ ਮਿੰਟ,
ਹੰਗਾਮੀ ਹਾਲਤ ਹੋਈ, ਉਹਨਾਂ ਦੀ ਹਾਲਤ ਖਰਾਬ ਹੋ ਗਈ
ਮੈਂ ਸਮਝ ਗਿਆ।
ਇਹ ਕਹਿ
ਹੈ।
ਕੱਲ ਵੀ ਹੰਗਾਮੀ ਹਾਲਤ ਹੀ ਹੈ ਜੀ।
ਰਹੇ ਨੇ ਕਿ ਕੁਝ ਦਿਨਾਂ ਦੇ ਵਿੱਚ ਅਸੀਂ ਤੁਹਾਡਾ ਹੱਲ ਕੱਢਾਂਗੇ, ਠੀਕ ਹੈ?
ਅੱਛਾ, ਹਾਂ,
ਕੀ ਇਹ ਦੱਸ ਸਕਦੇ ਨੇ ਕਿ ਕਿੰਨੇ ਦਿਨ ਅਸੀਂ ਵੇਟ ਕਰੀਏ?
ਮੈਂ ਤਾਂ ਜੀ ਅੱਜ ਹੀ ਜਾ ਕੇ ਗੱਲ ਕਰ ਲੂੰਗਾ, ਬਟ ਅੱਗੇ ਜੋ ਜਵਾਬ ਆਊਗਾ ਉਹ ਮੈਂ ਇਹਨਾਂ ਨੂੰ ਦੱਸ ਦੂੰ।
ਉਹ ਜਵਾਬ ਤੁਸੀਂ ਹੁਣ ਲੈ ਲਓ, ਬਸ ਇੰਨੀ ਕੁ ਸਾਡੀ ਬੇਨਤੀ ਹੈ। ਉਹ ਜਵਾਬ ਹੁਣ ਲੈ ਲਓ, ਬਸ ਇੰਨੀ ਕੁ ਸਾਡੀ
ਤਹਿਸੀਲਦਾਰ ਸਾਹਿਬ,
ਆਓ ਜੀ,
ਬੇਨਤੀ ਹੈ।
ਮੈਮ ਨੂੰ ਪੁੱਛੋ ਜੀ ਮਾੜਾ ਜਿਹਾ, ਕੋਈ ਨਹੀਂ,
ਹਾਂ ਪੁੱਛੋ,
ਹਨਾ, ਇਹ ਬੇਨਤੀ ਹੈ,
ਫੋਨ ਕਰਕੇ ਪੁੱਛ ਲਓ,
ਕੋਈ ਗੱਲ ਨਹੀਂ,
ਮਾੜੇ ਪਰੇ ਹੋ ਕੇ ਲੈ ਲਓ ਬਿਆਨ ਆਰਾਮ ਨਾਲ ਤੁਸੀਂ, ਹਨਾ ਜੀ,
ਪਾਸੇ ਹੋ ਕੇ ਪੁੱਛ ਲਓ, ਕੋਈ ਜੀ ਉੱਤੇ ਗੱਲ ਕਰ ਲਓ, ਆਹ ਸਥਿਤੀ ਹੈ, ਤੁਸੀਂ ਦੱਸ।
ਕੋਈ ਗੱਲ ਨਹੀਂ ਸੰਗਤ ਜੀ, ਜੋ ਵੀ ਗੱਲਬਾਤ ਹੈ ਤੁਹਾਡੇ ਸਭ ਦੇ ਸਾਹਮਣੇ ਬਿਲਕੁਲ ਸ਼ੀਸ਼ੇ ਵਾਂਗੂ ਸਪਸ਼ਟ ਰੱਖੀ ਜਾਊਗੀ, ਇੱਥੇ ਕੋਈ ਗੱਲ ਪਰਦੇ ਵਾਲੀ ਨਹੀਂ ਹੈ।
ਆਰਾਮ ਨਾਲ, ਆਰਾਮ ਨਾਲ, ਆਪਣੇ ਯਾਰ ਇਹ ਵੀ ਆਰਾਮ ਨਾਲ, ਆਰਾਮ, ਕਲੀਅਰ ਕੱਟ ਗੱਲ ਕਰੋ।
ਇੱਕ ਦੇਖੋ, ਸੰਘਰਸ਼ ਉਹ ਕਾਮਯਾਬ ਹੁੰਦੇ ਨੇ ਜਿਹੜੇ ਸ਼ਾਂਤਮਈ ਰਹਿੰਦੇ ਨੇ। ਇਹ ਆਪਾਂ ਨੇ ਦੇਖਿਆ ਦਿੱਲੀ ਦੇ ਕਿਸਾਨ ਮੋਰਚੇ ਤੋਂ, ਬਿਲਕੁਲ ਬੜੇ ਪਿਆਰ ਸਤਿਕਾਰ ਨਾਲ, ਜਿਵੇਂ ਦ੍ਰਿੜਤਾ ਨਾਲ ਪਿਆਰ ਸਤਿਕਾਰ ਨਾਲ ਗੁਰਜੀਤ ਸਿੰਘ ਬੈਠਾ ਆਪਦੇ ਸੁਨੇਹੇ ਦਿੰਦਾ ਸੰਗਤ ਨੂੰ, ਉਸੇ ਤਰ੍ਹਾਂ ਅੱਜ ਦੇ ਇਸ ਧਰਨੇ ਦਾ, ਇਸ ਸੰਘਰਸ਼ ਦਾ ਸੁਨੇਹਾ ਲੋਕਾਂ ਵਿੱਚ ਇਹੀ ਜਾਣਾ ਚਾਹੀਦਾ ਕਿ ਸ਼ਾਂਤਮਈ ਆਪਣੀ ਮੰਗ ਰੱਖੀ ਗਈ ਹੈ। ਜੇ ਕੋਈ ਗੌਰ ਨਾ ਹੋਈ ਤਾਂ ਮਜਬੂਰੀ ਵਸ ਹੋ ਸਕਦਾ ਸਾਨੂੰ ਅਗਲੇ ਇਕੱਠ ਦੀ ਗੱਲ ਪਾਰਕ ਦੀ ਥਾਂ ਤੇ ਕਿਸੇ ਰੋਡ ਦੀ ਦੇਣੀ ਪਵੇ।
ਸਰ, ਆਪਾਂ ਬੈਠੇ ਪਹਿਲਾਂ।
ਇਹ ਫਿਰ।